ਕਈ ਵਾਰੀ ਨਾ ਘਰੇ ਕੋਈ ਸਬਜ਼ੀ ਵੀ ਨਹੀਂ ਪਈ ਹੁੰਦੀ ਤੇ ਐ ਹੁੰਦਾ ਵੀ ਕੋਈ ਸਬਜ਼ੀ ਇਦਾਂ ਦੀ ਹੋਵੇ ਜਿਹੜੀ 5 ਮਿੰਟ ਦੇ ਵਿੱਚ ਫਟਾਫਟ ਅਸੀਂ ਬਣਾ ਲਈਏ। ਸੋ ਆਹ ਜਿਹੜੀ ਸਬਜ਼ੀ ਆ ਨਾ ਆਪਣੀ ਪਿਆਜ਼ੇ ਦੀ ਸਬਜ਼ੀ, ਇਹ ਸਿਰਫ 5 ਮਿੰਟ ਵਾਲੀ ਰੈਸਿਪੀ ਆ ਤੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਇਹ ਸਬਜ਼ੀ ਬਣਦੀ ਤੇ ਇੰਨੀ ਜ਼ਿਆਦਾ ਸਵਾਦ ਬਣਨੀ ਕਿ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਰੋਜ਼ ਬਣਾ ਕੇ ਖਾਓਗੇ। ਸੋ ਇਹ ਸਬਜ਼ੀ ਕਿੱਦਾਂ ਬਣਾਉਣੀ ਆ, ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਪਰ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਤੋਂ ਬਾਅਦ ਲਾਈਕ, ਸ਼ੇਅਰ ਤੇ ਕਮੈਂਟ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ। ਸੋ ਆਪਾਂ ਹੁਣ ਇਸ ਸਬਜ਼ੀ ਦੇ ਸਾਰੇ ਤੁਹਾਨੂੰ ਇਨਗਰੀਡੀਐਂਟ ਦੱਸਦੇ ਹਾਂ ਤੇ ਆਪਾਂ ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਦੇਖੋ, ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਇੱਕ ਕੌਲੀ ਵਿੱਚ ਮਸਾਲੇ ਵਾਲੇ ਪਕੌੜੇ ਲਏ ਸੀਗੇ। ਇਹਨੂੰ ਆਪਾਂ ਗਰਮ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਰੱਖ ਦੇਣਾ ਤੜਕਾ ਲਾਉਣ ਤੋਂ ਪਹਿਲਾਂ, ਠੀਕ ਹੈ। ਨਾਲ ਹੀ ਇੱਕ ਕੌਲੀ ਦੇ ਵਿੱਚ ਮੈਂ ਲਈਆਂ ਸੀ ਸੋਇਆਬੀਨ ਦੀਆਂ ਵੜੀਆਂ। ਇਹਨੂੰ ਉਬਾਲਾ ਦੇਣਾ, ਉਬਾਲਾ ਦੇ ਕੇ ਇਹਨੂੰ ਮੈਂ ਜਮਾਂ ਸੌਫਟ ਕਰ ਲਿਆ ਤੇ ਇਹਨੂੰ ਪਾਸੇ ਤੇ ਰੱਖ ਦੇਣਾ। ਤੇ ਹੁਣ ਆਪਾਂ ਲਾਵਾਂਗੇ ਤੜਕਾ। ਦੇਖੋ, ਹੁਣ ਆਪਾਂ ਲਾਉਣਾ ਤੜਕਾ। ਤੜਕੇ ਵਾਸਤੇ ਨਾ ਮੈਂ ਸਰ੍ਹੋਂ ਦਾ ਤੇਲ ਲਿਆ। ਸਰ੍ਹੋਂ ਦੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਹਾਂਜੀ, ਦੇਖੋ ਜਿਹੜਾ ਤੇਲ ਆ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ, ਮਤਲਬ ਆਪਾਂ ਇਹਨੂੰ ਕਲਕਾ ਲਿਆ ਵਾ। ਇਹਦੇ 'ਚ ਹੁਣ ਆਪਾਂ ਪਾਵਾਂਗੇ ਅੱਧਾ ਚਮਚ ਜੀਰਾ ਤੇ ਨਾਲ ਆਪਾਂ ਪਾਵਾਂਗੇ ਤੜਕਾ। ਤੜਕਾ ਦੇਖੋ, ਮੈਂ ਪਿਆਜ਼, ਲਸਣ, ਅਦਰਕ ਹਜੇ ਪਾਇਆ ਇਹਦੇ 'ਚ। ਇੱਕ ਚੀਜ਼ ਨਾ ਤੁਸੀਂ ਧਿਆਨ ਰੱਖਣਾ ਵਾ, ਜਿਹੜਾ ਤੁਸੀਂ ਇਹਦੇ ਵਿੱਚ ਪਿਆਜ਼ ਪਾਉਣਾ ਨਾ, ਦੇਖੋ ਜਿਹੜਾ ਤੁਸੀਂ ਇਹਦੇ 'ਚ ਪਿਆਜ਼ ਪਾਉਣਾ ਨਾ, ਪਿਆਜ਼ ਨੂੰ ਨਾ ਤੁਸੀਂ ਵੱਧ ਪਾਓਗੇ। ਮੰਨ ਲਓ ਤੁਸੀਂ ਆਮ ਆਪਦੇ ਤੜਕੇ ਦੇ ਵਿੱਚ ਜੇ 2 ਜਾਂ 1.5 ਪਿਆਜ਼ ਪਾਉਂਦੇ ਹੋ ਨਾ, ਫਿਰ ਤੁਸੀਂ ਇਹਦੇ ਵਿੱਚ ਡਬਲ ਪਿਆਜ਼ ਪਾਉਣਾ, ਕਿਉਂਕਿ ਇਹ ਜਿਹੜੀ ਸਬਜ਼ੀ ਬਣਨੀ ਵੀ ਪਿਆਜ਼ਾਂ ਦੇ ਨਾਲ, ਠੀਕ ਹੈ। ਪਿਆਜ਼ ਹੁਣ ਇਹਦੇ ਵਿੱਚ ਮੈਂ 3 ਪਿਆਜ਼ ਪਾਏ ਆ ਵੱਡੇ ਸਾਈਜ਼ ਦੇ, ਠੀਕ ਹੈ। ਨਾਲ ਜਿੰਨਾ ਕੁ ਤੁਸੀਂ ਲਸਣ ਅਦਰਕ ਯੂਜ਼ ਕਰਦੇ ਆ, ਨਾਲ ਆਪਾਂ ਉਹ ਪਾਇਆ। ਇਹ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਲਾਜਵਾਬ ਸਬਜ਼ੀ ਬਣਦੀ ਆ। ਤੁਸੀਂ ਇੱਕ ਵਾਰੀ ਖਾਓਗੇ ਨਾ, ਤੁਸੀਂ ਰੋਜ਼ ਇਹਨੂੰ ਬਣਾ ਬਣਾ ਕੇ ਖਾਓਗੇ, ਇੰਨੀ ਕੁ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ ਇਹ। ਹੁਣ ਤੜਕੇ ਦੇ ਵਿੱਚ ਦੇਖੋ ਦੋ ਚੀਜ਼ਾਂ ਵਾ, ਜੇ ਤਾਂ ਤੁਹਾਨੂੰ ਲੱਗਦਾ ਤੁਸੀਂ ਪਿਆਜ਼, ਵੈਸੇ ਤਾਂ ਇਹ ਜਿਹੜੀ ਸਬਜ਼ੀ ਹੁੰਦੀ ਨਾ, ਇਹ ਖੜਮੀ ਜਿਹੀ ਹੁੰਦੀ, ਮਤਲਬ ਜਿਹੜਾ ਪਿਆਜ਼ ਆ ਉਹ ਕੱਚਾ ਭੁੰਨਾ ਆਪਾਂ ਕਰਨਾ ਹੁੰਦਾ, ਠੀਕ ਹੈ। ਤੇ ਜੇ ਤੁਹਾਨੂੰ ਲੱਗਦਾ ਵੀ ਕੱਚਾ ਭੁੰਨਾ ਤੁਸੀਂ ਨਹੀਂ ਕਰਨਾ, ਜ਼ਿਆਦਾ ਪਕਾਉਣਾ, ਜ਼ਿਆਦਾ ਵੀ ਪਕਾ ਸਕਦੇ ਆ, ਪਰ ਜਿਹੜੀ ਐਕਚੁਅਲ ਦੇ ਵਿੱਚ ਜਿਹੜੀ ਸਬਜ਼ੀ ਆ ਨਾ, ਉਹ ਕੱਚੇ ਭੁੰਨੇ ਪਿਆਜ਼ਾਂ ਦੇ ਨਾਲ ਹੀ ਹੈ ਜਿਹੜੀ ਬਹੁਤ ਜ਼ਿਆਦਾ, ਕਿਉਂਕਿ ਦੇਖਣ ਤੇ ਵੀ ਬਹੁਤ ਜ਼ਿਆਦਾ ਫਿਰ ਵਧੀਆ ਲੱਗਦੀ ਹੈ, ਠੀਕ ਹੈ। ਦੇਖੋ ਪਿਆਜ਼ ਜਿਹੜੇ ਆਪਾਂ ਚੰਗੀ ਤਰ੍ਹਾਂ ਇਹ ਕੱਚੇ ਭੁੰਨੇ ਜਿਹੜੇ ਉਹ ਕਰ ਲਏ ਆ, ਠੀਕ ਹੈ। ਹੁਣ ਆਪਾਂ ਇੱਥੇ ਐਡ ਕਰਾਂਗੇ ਟਮਾਟਰ। ਬਸ 1 ਮਿੰਟ ਤੱਕ ਹੁਣ ਆਪਾਂ ਪਕਾਵਾਂਗੇ ਇਹਨੂੰ, ਟਮਾਟਰ ਨੂੰ, ਤੇ ਫਿਰ ਆਪਾਂ ਲੂਣ ਮਿਰਚ ਐਡ ਕਰਾਂਗੇ।
1 ਮਿੰਟ ਹੋ ਗਿਆ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਇਹਦੇ 'ਚ ਲੂਣ ਮਿਰਚ ਜਿਹੜਾ ਉਹ ਐਡ ਕਰ ਦਾਂਗੇ। ਲੂਣ ਮਿਰਚ ਦੇਖੋ, ਇਹਦੇ 'ਚ ਨਾ ਹਲਕਾ ਜਿਹਾ ਲੂਣ ਤੇ ਮਿਰਚ ਦੂਸਰੀ ਸਬਜ਼ੀ ਦੇ ਨਾਲੋਂ ਆਪਾਂ ਹਲਕਾ ਜਿਹਾ ਵੱਧ ਰੱਖਣਾ, ਕਿਉਂਕਿ ਜਿਹੜਾ ਪਿਆਜ਼ ਆ ਉਹ ਮਿਠਾਸ ਦੇਣ ਲੱਗ ਜਾਂਦਾ। ਸੋ ਮੈਂ 1 ਚਮਚ ਪਾਈ ਲਾਲ ਮਿਰਚ, 1 ਚਮਚ ਪਾਇਆ ਲੂਣ, ਅੱਧਾ ਚਮਚ ਹਲਦੀ ਦਾ, ਤੇ ਨਾਲ ਆਪਾਂ ਪਾਵਾਂਗੇ ਬਹੁਤ ਹੀ ਜ਼ਿਆਦਾ ਸਪੈਸ਼ਲ ਇਨਗਰੀਡੀਐਂਟ ਜਿਹੜਾ ਸਾਰੀਆਂ ਸਬਜ਼ੀਆਂ ਨੂੰ ਬਹੁਤ ਜ਼ਿਆਦਾ ਵਧੀਆ ਸਮੈਲ ਦਿੰਦਾ, ਸੁੱਕਾ ਧਨੀਆ। ਮਿਕਸ ਕਰਕੇ ਤੇ ਇਹਨੂੰ ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਦਾਂਗੇ ਤਾਂ ਕਿ ਜਿਹੜਾ ਮਸਾਲਾ ਥੱਲੇ ਨਾ ਲੱਗੇ। ਤੇ ਬਸ ਹੁਣ ਇਹਨਾਂ ਆਪਾਂ 1 ਮਿੰਟ ਤੱਕ ਜਿਹੜਾ ਉੱਤੇ ਸੁੱਕਾ ਮਸਾਲਾ ਪਾਇਆ ਨਾ, ਉਹਨੂੰ ਆਪਾਂ ਭੁੰਨਣਾ ਹੈ। ਇਹਨੂੰ ਆਪਾਂ ਭੁੰਨਾਂਗੇ ਹੁਣ। ਮਸਾਲਾ ਦੇਖੋ ਆਪਣਾ ਭੁੱਜ ਗਿਆ, ਕਿਉਂਕਿ ਜਿਹੜਾ ਤੇਲ ਆ ਉਹ ਅਲੱਗ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਇੱਥੇ ਪਾਵਾਂਗੇ 4 ਦਾਣੇ ਜਿਹੜੇ ਉਹ ਕਾਲੀ ਮਿਰਚ ਦੇ, ਜੇ ਤੁਹਾਡੇ ਕੋਲ ਪਾਊਡਰ ਹੈਗਾ ਤਾਂ ਪਾਊਡਰ ਪਾ ਦਿਓ। ਤੇ ਆਪਾਂ ਹੁਣ ਇੱਥੇ ਕਾਲੀ ਮਿਰਚ ਪਾ ਦਾਂਗੇ, 4 ਕੁ ਦਾਣੇ ਬਹੁਤ ਆ। ਜੇ ਤੁਸੀਂ ਪਾਊਡਰ ਪਾਉਣਾ, ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਯੂਜ਼ ਕਰਦੇ ਹੋ ਪਾ ਦਿਓ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਵੜੀਆਂ। ਵੜੀਆਂ ਨੂੰ ਆਪਾਂ ਪਹਿਲਾਂ ਬੋਇਲ ਕਰ ਲਿਆ ਸੀ, ਆਪਾਂ ਇਹਨੂੰ ਨਿਚੋੜ ਕੇ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਨਾਲ ਹੀ ਆਪਾਂ ਪਾ ਦਾਂਗੇ ਜਿਹੜੇ ਆਪਾਂ ਪਕੌੜੇ ਆ ਜਿਹੜੇ ਪਹਿਲਾਂ ਗਰਮ ਪਾਣੀ ਦੇ ਵਿੱਚ ਰੱਖੇ ਸੀਗੇ। ਗਰਮ ਪਾਣੀ ਦੇ ਵਿੱਚ ਰੱਖਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਸਬਜ਼ੀ ਵਿੱਚ ਇਹਦਾ ਸਿੱਧਾ ਪਾ ਦਿੰਦੇ ਹਾਂ ਨਾ, ਫਿਰ ਕਈ ਵਾਰੀ ਵਿੱਚੋਂ ਕੱਚੇ ਰਹਿ ਜਾਂਦੇ ਆ। ਇਹ ਤੜਕਾ ਲਾਉਣ ਤੋਂ ਪਹਿਲਾਂ ਹੀ ਤੁਸੀਂ ਭਿਉਂ ਕੇ ਰੱਖ ਦੇਣੇ ਆ ਜਿਹੜੇ ਪਕੌੜੇ ਆ। ਤੇ ਬੱਚਿਆਂ ਨੂੰ ਤਾਂ ਇੰਨੀ ਜ਼ਿਆਦਾ ਪਸੰਦ ਆਉਂਦੀ ਹੈ ਨਾ ਇਹ ਸਬਜ਼ੀ ਕਿ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਇਹਨੂੰ ਮਿਕਸ ਕਰਕੇ ਹੁਣ ਇਹ 'ਚ ਆਪਾਂ ਪਾਣੀ ਪਾ ਦਾਂਗੇ ਜਿੰਨੇ ਕੁ ਦੇ ਵਿੱਚ ਆਪਣੀ ਜਿਹੜੀ ਸਬਜ਼ੀ ਆ ਉਹ ਡਿਪ ਹੋ ਜੇ। ਤੇ ਹੁਣ ਨਾ ਆਪਾਂ ਇਹਨੂੰ ਪਲੇਟ ਦੇ ਕੇ ਤੇ ਇਹਨੂੰ ਆਪਾਂ 5 ਤੋਂ 7 ਮਿੰਟ ਤੱਕ ਆਪਾਂ ਇਹਨੂੰ ਰੇਝੇ ਦਵਾਵਾਂਗੇ। 5 ਕੁ ਮਿੰਟ ਹੋਏ ਆ, ਠੀਕ ਹੈ। ਆ ਦੇਖੋ ਸਬਜ਼ੀ ਹੈ ਜਿਹੜੀ ਆਪਣੀ ਆਲਮੋਸਟ ਬਣ ਕੇ ਰੈਡੀ ਹੋ ਗਈ ਆ, ਕਿਉਂਕਿ ਜਿਹੜੀਆਂ ਵੜੀਆਂ ਪਾਈਆਂ ਸੀ ਉਹ ਵੀ ਆਪਾਂ ਬੋਇਲ ਕਰਕੇ ਪਾਈਆਂ ਸੀ, ਪਕੌੜਿਆਂ ਨੂੰ ਪਹਿਲਾਂ ਆਪਾਂ ਪਾਣੀ 'ਚ ਭਿਉਂਤਾ ਸੀ। ਸੋ ਦੇਖੋ ਹੁਣ ਇਹ ਬਹੁਤ ਹੀ ਜ਼ਿਆਦਾ ਈਜ਼ੀ ਰੈਸਿਪੀ ਬਣੀ ਹੈ। ਕਈ ਵਾਰੀ ਸਬਜ਼ੀ ਘਰੇ ਨਹੀਂ ਹੁੰਦੀ, ਆਪਾਂ ਇਹ ਬਣਾ ਕੇ ਖਾ ਸਕਦੇ। ਤੇ ਤੁਸੀਂ ਖਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣੂਗੀ। ਬਸ ਇਹ ਕਿ ਇਹਦੇ ਵਿੱਚ ਪਿਆਜ਼ ਜ਼ਿਆਦਾ ਪਾਉਣੇ ਆ। ਸੋ ਤੁਸੀਂ ਮੈਨੂੰ ਜ਼ਰੂਰ ਬਣਾ ਕੇ ਦੱਸੋ ਕਿ ਤੁਹਾਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ, ਤੇ ਜੇ ਵਧੀਆ ਲੱਗੀ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਆ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੋ ਕੁਦਰਤ ਦੀ ਪੰਜਾਬੀ ਰਸੋਈ ਦੇਖਣ ਵਾਸਤੇ ਧੰਨਵਾਦ।